Doctor Dalbir Singh, Deputy Director Sports, Punjabi University Patiala, ਆਪਣੇ ਹਜ਼ਾਰਾਂ ਸਮਰਥਕ ਨਾਲ ਬੀਜੇਪੀ ਵਿੱਚ ਸ਼ਾਮਿਲ ਹੋ ਗਏ। ਉਹਨਾਂ ਨੂੰ ਮਹਾਰਾਣੀ ਪਰਨੀਤ ਕੌਰ, ਸਾਬਕਾ ਐਮਪੀ ਫਤਿਹ ਜੰਗ ਸਿੰਘ ਬਾਜਵਾ, ਮਹੰਤ ਰਜਿੰਦਰ ਦਾਸ ਅਤੇ ਹੋਰ ਪੰਜਾਬ ਦੇ ਵੱਡੇ ਬੀਜੇਪੀ ਲੀਡਰਾਂ ਨੇ ਇੱਕ ਵੱਡੇ ਸਮਾਗਮ ਵਿੱਚ ਬੀਜੇਪੀ ਵਿੱਚ ਸ਼ਾਮਿਲ ਕੀਤਾ। ਇਸ ਮੌਕੇ ਤੇ ਮਹਾਰਾਣੀ ਪਰਨੀਤ ਕੌਰ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
ਪਹਿਲੇ ਤਾਂ ਬਹੁਤ ਬਹੁਤ ਵਧਾਈ ਹੋਏ ਇਹਨਾਂ ਨੂੰ ਔਰ ਇਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਸਾਡੀ ਪਾਰਟੀ, ਬੀਜੇਪੀ ਪਾਰਟੀ ਨੂੰ ਜੁਆਇਨ ਕੀਤਾ ਹੈ। ਔਰ ਮੈਂ ਦੇਖ ਰਹੀ ਹਾਂ ਪਿਛਲੇ ਦਿਨਾਂ ਤੋਂ, ਸਾਲ ਤੋਂ ਹੀ ਸਮਝ ਲਓ, ਦਿਨ ਪਰ ਦਿਨ ਪਾਰਟੀ ਜ਼ਿਆਦਾ ਸਟਰੋਂਗ ਹੋ ਰਹੀ ਹੈ, ਵਧੀਆ ਲੋਕ ਆ ਰਹੇ ਨੇ ਔਰ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਦੀ ਤਾਕਤ ਬਹੁਤ ਜ਼ਿਆਦਾ ਵਧੇਗੀ।
ਮੈਡਮ, ਲੱਗਿਆ ਵੀ ਅੱਜ ਜਿਵੇਂ ਹਜ਼ਾਰਾਂ ਦਾ ਇਕੱਠ ਦੇਖਣ ਨੂੰ ਮਿਲਿਆ ਕਿ ਦਲਬੀਰ ਸਿੰਘ ਜੀ ਨੇ ਜਿਹੜਾ ਸਟੈਪ ਲਿਆ, ਉਹ ਵੀ ਇੱਕ ਮਤਲਬ ਵਧੀਆ ਲਿਆ ਤੇ ਬੀਜੇਪੀ ਨੂੰ ਸਟਰੈਂਥ ਮਿਲੀ ਇਹਦੇ ਨਾਲ।
ਬਿਲਕੁਲ, ਬਿਲਕੁਲ ਸਟਰੈਂਥ ਮਿਲੀ ਹੈ ਔਰ ਜਿਹੜੇ ਹੁਣ ਇਹ ਸਾਥੀ ਬਣ ਗਏ ਸਾਡੇ, ਉਹ ਵਧੀਆ ਸਟੈਪ ਹੀ ਹੈ।
ਪ੍ਰੋਫੈਸਰ ਫਤਿਹ ਸਿੰਘ ਚੰਦੂਮਾਜਰਾ ਦਿੱਲੀ ਜਾ ਕੇ ਸਿਰਸਾ ਜੀ ਨਾਲ ਮੁਲਾਕਾਤ ਕਰਦੇ ਨੇ, ਕਿਉਂਕਿ ਉਹ ਫੋਟੋ ਜਿਹੜੀ ਵਾਇਰਲ ਹੋ ਰਹੀ ਹੈ, ਕਿ ਉਹ ਵੀ ਆ ਰਹੇ ਨੇ?
ਉਹਨਾਂ ਨੂੰ ਪੁੱਛੋ, ਉਹਨਾਂ ਦਾ ਜਵਾਬ ਉਹੀ ਦੇਣਗੇ, ਮੈਂ ਤਾਂ ਨਹੀਂ ਦੇ ਸਕਦੀ। ਹਾਂਜੀ।
2027 ਕੈਂਡੀਡੇਟ ਹੋ ਸਕਦੇ ਆਨੇ 2027?
ਦੇਖੋ, ਕੈਂਡੀਡੇਟ ਸਾਡੀ ਜਿਹੜੀ ਪਾਰਟੀ ਹੈ, ਬਹੁਤ ਵਧੀਆ ਤਰੀਕੇ ਦੇ ਨਾਲ ਕੰਮਕਾਜ ਦੇਖ ਕੇ ਪਾਰਟੀ ਨੂੰ, ਪਾਰਟੀ ਦਾ ਜੋ ਉਹ ਹੁਕਮ ਹੁੰਦਾ ਹੈ, ਉਹ ਦੇਖ ਕੇ ਸਿਲੈਕਟ ਕਰਦੇ ਨੇ। ਔਰ ਮੇਰੇ ਖਿਆਲ 'ਚ ਜ਼ਰੂਰ ਹਰ ਇੱਕ ਹਲਕੇ ਦੇ ਵਿੱਚੋਂ, ਜਿਹੜੇ ਹਲਕੇ ਤੋਂ ਦਲਬੀਰ ਜੀ ਚਾਹਣਗੇ, ਕੰਮ ਕਰਨਗੇ, ਜ਼ਰੂਰ ਕੈਂਡੀਡੇਟ ਹੋਣਗੇ। ਟਿਕਟ ਜਿਹੜਾ ਹੋਊਗਾ, ਉਹ ਪਾਰਟੀ ਦੇਊ।
बीजेपी पार्टी की अगर बात करें, हरियाणा के मुख्यमंत्री नायब सिंह सैनी भी हरियाणा सरकार में मुख्यमंत्री बनने के बाद काफी अच्छी छवि जो है पार्टी की बनाई, क्या कुछ कहना चाहेंगे?
बहुत बड़ी छवि बनाई, उनके कारण दूसरी बार, तीसरी बारी सरकार भी आई और हमें उनका बहुत सहारा है। हमें कोई भी बात हो पंजाब में, वो साथ देते हैं पार्टी का। और मैं तो धन्यवाद करती हूँ उनका कि जो हड़ों में हांसी बुटाना कनाल के दौरान जो 8-10 हमारे गांव बहुत बुरी तरह हड़ के पीड़ित होते थे, उनकी उन्होंने पहली बारी 2007 में बनी थी, उसके बाद पहली बार जब हम उनके पास गए तो अब लग रहा है कि उसका कोई ना कोई बढ़िया ਸੋਲੂਸ਼ਨ ਨਿਕਲੇਗਾ।
ਇੱਕ ਸਮਾਂ ਸੀਗਾ ਤੋਂ ਜਿਹੜਾ ਆਮ ਆਦਮੀ ਪਾਰਟੀ ਦੇ ਵਰਕਰ ਔਰ ਬੀਜੇਪੀ ਦੇ ਵਰਕਰਾਂ 'ਚ ਕਾਫੀ ਤਣਾਅ ਰਹਿ ਰਿਹਾ। ਕਿਸ ਤਰ੍ਹਾਂ ਦੇ ਇੱਕ ਦੂਜੇ ਦੇ ਇਲਜ਼ਾਮ ਲੱਗ ਰਹੇ ਆ, ਉਹ ਕਹਿੰਦੇ ਕਿ ਬੀਜੇਪੀ ਦੇ ਜਿਹੜੇ ਵਰਕਰ ਹੈ, ਉਹ ਨਸ਼ਾ ਤਸਕਰਾਂ ਦੀ ਜਿਹੜੀ ਆ ਮਦਦ ਕਰ ਰਹੇ ਨੇ।
ਦੇਖੋ, ਆਮ ਆਦਮੀ ਪਾਰਟੀ ਦਾ ਸਾਰਾ ਜਿਹੜਾ ਕਹਿਣਾ ਹੈ, ਉਹ ਝੂਠ ਹੈ। ਉਹ ਝੂਠ ਨੂੰ ਸੱਚ ਬਣਾ ਕੇ ਪੇਸ਼ ਕਰਦੇ ਨੇ, ਤਾਂ ਹੀ ਉਹਨਾਂ ਦੀ ਇਹ ਹਾਲਤ ਹੈਗੀ ਹੈ ਜਿਹੜੀ ਅੱਜ ਹੈ, ਜਿਹੜੀ ਗਰਾਊਂਡ ਦੀ ਰਿਐਲਿਟੀ ਹੈ। ਔਰ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਜੋ ਤਬਾਹੀ ਇਹਨਾਂ ਨੇ ਮਚਾਈ ਹੈ, ਔਰ ਹੁਣੇ ਤੁਸੀਂ ਦੇਖ ਲਓ, ਜਿਹੜੇ ਲੱਕੜ ਮੰਡੀ ਦੇ ਵਿੱਚ ਐਸਸੀ ਬਰਾਦਰੀ ਦੇ ਗਰੀਬ ਲੋਕ ਬੈਠੇ ਹੋਏ ਸੀ ਛੋਟੇ ਛੋਟੇ ਘਰਾਂ 'ਚ, ਉੱਥੇ ਇਹਨਾਂ ਨੇ ਡਰੱਗ ਦੇ ਨਾਤੇ ਦੇ ਉੱਤੇ ਘਰ ਢਾਏ। ਅਸਲੀ ਮਕਸਦ ਹੋਰ ਸੀ, ਇੱਕ ਰਸਤਾ ਕੱਢਣ ਇੱਕ ਐਮਐਲਏ ਦੇ ਪਲਾਟ ਨੂੰ, ਔਰ ਥ੍ਰੈਟਨ ਕੀਤਾ। ਭਾਰਤੀ ਜਨਤਾ ਪਾਰਟੀ ਦੀ ਜੋ ਮੇਰੀ ਬੇਟੀ ਹੈ, ਜੋ ਪ੍ਰਧਾਨ ਹੈਗੇ ਨੇ ਮਹਿਲਾ ਵਿੰਗ ਦੇ, ਉਹਨਾਂ ਨੇ 3 ਦਿਨ ਪੂਰੀ ਭਾਰਤੀ ਜਨਤਾ ਪਾਰਟੀ ਪਟਿਆਲੇ ਦੇ ਲੋਕਾਂ ਦੇ ਨਾਲ ਸੰਘਰਸ਼, ਐਸਸੀ ਮੋਰਚੇ ਦੇ ਜਿਹੜੇ ਸਾਡੇ ਹੈਗੇ ਨੇ, ਉਹਨਾਂ ਦੇ ਪ੍ਰਧਾਨਾਂ ਦੇ ਨਾਲ ਸੰਘਰਸ਼ ਕਰਕੇ ਉੱਥੇ ਬਦਤਮੀਜ਼ੀ ਵੀ ਕੀਤੀ ਇਹਨਾਂ ਦੇ ਕਾਉਂਸਲਰਸ ਨੇ, ਪਰ ਉਹਦਾ ਕੋਈ ਪਰਵਾਹ ਨਹੀਂ ਕੀਤਾ। ਔਰ ਕੱਲ ਸਟੇ ਲੈ ਕੇ ਦਿੱਤੀ ਹੈ ਹਾਈ ਕੋਰਟ ਤੋਂ, ਔਰ ਉਹਨਾਂ ਦੇ ਜਿਹੜੇ ਘਰ ਢਹਿ ਗਏ, ਢਹਿ ਗਏ, ਬਾਕੀ ਬਚੇ ਹੋਏ ਨੇ। ਸੋ ਇਹੋ ਜਿਹੀਆਂ ਗੱਲਾਂ ਜਿਹੜੀ ਟਾਰਗੇਟ ਕਰਦੇ ਨੇ, ਪਹਿਲੇ ਇੱਕ ਬੰਦੇ ਨੂੰ ਫੜ ਕੇ ਕਹਿਣਗੇ ਬਿਗ ਫਿਸ਼, ਫਿਰ ਉਹਦੇ ਬਾਅਦ ਕੀ ਹੋਇਆ, ਕੀ ਨਤੀਜਾ ਨਿਕਲਿਆ? ਹੁਣ ਜਿਹੜੇ ਛੋਟੇ ਛੋਟੇ ਨੇ, ਆਪਣੇ ਆਪਣੇ ਸਵਾਰਥ ਦੇ ਲਈ ਜਿਹੜੇ ਐਮਐਲਏ ਨੇ, ਉਹ ਇਹਨਾਂ ਨੂੰ ਟਾਰਗੇਟ ਕਰਕੇ ਆਪਣਾ ਫਾਇਦਾ ਕਰਨਾ ਚਾਹੁੰਦੇ ਆ। ਇਹ ਕੋਈ ਸੂਬੇ ਦੀ ਲਈ ਕੋਈ ਅੱਛੀ ਗੱਲ ਨਹੀਂ ਹੈ। ਇਹ ਹਾਈ ਕੋਰਟ ਨੇ ਸਟੇ ਕਰਤਾ, ਮਾਮਲਾ ਕੋਰਟ ਦਾ ਹੈ। ਐਸਸੀ ਕਮਿਸ਼ਨ ਨੇ ਇਹਦਾ ਨੋਟਿਸ ਦਿੱਤਾ ਤੇ ਜ਼ਰੂਰ ਇਹਦੇ ਉੱਤੇ ਕੁਛ ਨਾ ਕੁਛ ਕਾਰਵਾਈ ਹੋਏਗੀ।
ਮਹਾਰਾਣੀ ਪਰਨੀਤ ਕੌਰ ਜੀ ਤੇ ਫਤਿਹ ਸਿੰਘ ਬਾਜਵਾ ਜੀ ਦਾ ਅੱਜ ਇੱਥੇ ਪਹੁੰਚਣ ਦਾ ਬੜਾ ਵਿਸ਼ੇਸ਼ ਮਕਸਦ ਹੈ। ਸਾਡੇ ਵਿੱਚ ਭਾਰਤੀ ਜਨਤਾ ਪਾਰਟੀ
ਔਰ ਇਹਨਾਂ ਦਾ ਧੰਨਵਾਦ ਕਿ ਅੱਜ
ਭਾਰਤੀ ਜਨਤਾ ਪਾਰਟੀ ਸਰਦਾਰ ਫਤਿਹ ਜੰਗ ਸਿੰਘ ਜੀ ਬਾਜਵਾ ਸਾਹਿਬ, ਵਾਈਸ ਪ੍ਰਧਾਨ ਪੰਜਾਬ ਭਾਰਤੀ ਜਨਤਾ ਪਾਰਟੀ।